ਦੱਸੀ ਕਿ ਆਲਰੇਡੀ ਗੁਰੂ ਗਿਆਨਦਾਸ ਜੀ ਮਹਾਰਾਜ ਦੇ ਸਮੇਂ ਤੋਂ ਭਗਵਾਨ ਵਾਲਮੀਕ ਤੀਰਥ ਵਿਖੇ ਲਾਲ ਰੰਗ ਤੀਰਥ ਨਿਸ਼ਾਨ ਵਾਲਾ ਜਿਹੜਾ ਕੌਮੀ ਨਿਸ਼ਾਨ ਸਾਹਿਬ ਝੁੱਲ ਰਿਹਾ ਤੇ ਜੇਕਰ ਤੀਰਥ ਤੇ ਇੱਕ ਨਿਸ਼ਾਨ ਸਾਹਿਬ ਹੋਰ ਲੱਗ ਤਾਂ ਸਾਨੂੰ ਕੋਈ ਆਪੱਤੀ ਨਹੀਂ। ਇਹ ਦਰਸ਼ਨ ਰਤਨ ਮਾਲਕ ਦੀ ਵਰਡਿੰਗ ਹੈ। ਮਹਾਰਾਜ ਜੀ ਬੈਠੇ ਆ, ਮਹਾਰਾਜ ਜੀ ਨੂੰ ਕਲੀਅਰ ਕਰ ਸਕਦਾ ਕੋਈ ਵੀ ਸ਼ਾਮ ਨੂੰ ਜਾ ਕੇ ਕਿ 27 ਨੂੰ ਪਹੁੰਚਣ ਦੇ ਦਿੱਤਾ। ਸੋ
ਨਿਸ਼ਾਨ ਸਾਹਿਬ ਦੇ ਸ੍ਰੀ ਗੁਰੂ ਨਾਨਕ ਰਾਮਦਾਸ ਜੀ ਦਾ ਉਹਦਾ ਜਿਹੜਾ ਰਾਈਟ ਹੈਂਡ ਖੱਬਾ ਉਹ ਦੂਸਰੇ ਕਹਿੰਦੇ ਪਿਆ, ਪਰ ਫਿਰ ਸ਼ਾਮ ਸਮੇਂ ਸ਼ਾਮ ਦੇ 7:30 ਵਜੇ ਤੱਕ ਕਰਕੇ ਵਕਤਾਂ ਦੇ ਵਿੱਚ ਆਪ ਬੈਠੇ ਤੇ ਵਿਚਾਰ ਕਰਨ ਦਾ ਜਿਹੜਾ ਉਸ ਤਰ੍ਹਾਂ ਹੈ।
ਬਾਬਾ ਜੀ ਮਹਾਰਾਜ ਜੀ ਹੈ। ਸੋ ਸਾਡੇ ਸਾਥੀ ਜ਼ਿਲ੍ਹਾ ਨਵਾਂ ਸ਼ਹਿਰ ਬਾਬਾ ਤੋਂ ਅਰੁਣ ਢੀਂਡ ਜੀ, ਜੋ ਪਾਵਨ ਭਗਵਾਨ ਵਾਲਮੀਕ ਤੀਰਥ ਧੂੜਾ ਸਾਹਿਬ ਦੇ ਸੇਵਾਦਾਰ ਨੇ, ਉਹ ਪਹੁੰਚੇ ਦੋ ਤਿੰਨ ਵਜੇ ਸੰਗਤਾਂ ਦੇ ਨਾਲ ਉਹ ਵਿਚਾਰ ਸਾਂਝੇ ਕਰਨਗੇ।
ਸਾਡੇ ਮਾਨਯੋਗ ਸ਼ਾਨਦਾਰ ਨੇ ਸੰਤ ਤੇਗ ਬਹਾਦਰ ਸੰਤ ਬਾਬਾ ਨਾਥ ਮਹਾਰਾਜ, ਸਾਡੇ ਮਾਨਯੋਗ ਸੰਤ ਮਲਕੀਤ ਨਾਥ ਜੀ ਮਹਾਰਾਜ ਉਹਨਾਂ ਸਾਹਿਬ ਦੇ ਚੇਅਰਮੈਨ ਸਾਹਿਬ ਸਦਰ ਜੀ ਤੇ ਮੇਰੇ ਸਾਥੀਓ, ਸਮਾਂ ਕੁਰਬਾਨੀ ਤੋਂ ਬਿਨਾਂ ਤੁਹਾਡੇ ਹੱਥ ਨਹੀਂ ਆਉਂਦਾ। ਜਦ ਕਦੀ ਸਮਾਂ ਆਉਂਦਾ ਤਾਂ ਪਿੱਛੇ ਨਾ ਹਟਿਆ ਕਰੋ। ਜਿਵੇਂ ਤੁਸੀਂ 27 ਤਰੀਕ ਨੂੰ
ਇਹ ਗੱਲ ਮੈਂ ਵੀ ਚੈਲੰਜ ਕਰਦਾ ਕਿ ਸੰਤਾਂ ਦੀ ਗੱਲ ਤਾਂ ਜ਼ਰੂਰੀ ਹੈ, ਬਿਨਾਂ ਕਰੇ ਜਿਨ੍ਹਾਂ ਮਹਾਂਪੁਰਸ਼ਾਂ ਨੇ ਜਿਹੜੇ ਤੀਰਥ ਨੇ, ਉਹਨਾਂ ਦੇ ਨਾਲ ਜੇ ਬੈਠ ਕੇ ਗੱਲ ਕਰਕੇ ਬੈਠ ਕੇ ਜਾਣ, ਤੇ ਸਿੱਧੇ ਤਰੀਕੇ ਨਾਲ ਆਹਮੋ ਸਾਹਮਣੇ ਬੈਠ ਕੇ ਜਾਂਦੀ ਹੈ। ਸੋ ਮੈਂ ਬੇਨਤੀ ਕਰੂੰਗਾ ਮਹਾਂਪੁਰਸ਼ ਵੀ ਭਾਈ ਸਾਹਿਬ 2 ਮਿੰਟ ਦੇ ਜਿਹੜੇ ਆ ਆਰਾਮ ਕਰਨ ਦਾ ਵਿਚਾਰ ਸਾਂਝੇ ਕਰਨ।
ਜਵਾਨ ਕੌਣ ਹੈ? ਤਾਂ ਜਗਾਵੇ ਦਾ ਜਿਹੜਾ ਜਵਾਨ ਹੈ, ਵਾਲਮੀਕੀ ਜਗਾਵੇ ਦੇ ਨਾਲ ਜ਼ਰੂਰ ਜਗਾਵੇ ਜਾ। ਬੋਲੇ ਸੋ ਨਿਰਭੈ ਵਾਲਮੀਕੀ ਮਹਾਰਾਜ ਕੀ, ਸ੍ਰੀ ਸ੍ਰੀ 108 ਸਤਿਗੁਰੂ ਗੁਰੂ ਗਿਆਨ ਨਾਥ ਜੀ ਮਹਾਰਾਜ ਕੀ।
ਜੋ ਅੱਜ ਵਾਲਮੀਕ ਤੀਰਥ ਦੇ ਗਿਆਨ ਆਸ਼ਰਮ ਸ੍ਰੀ ਲਾਲ ਤਖਤ ਸਾਹਿਬ ਦੇ ਉੱਤੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਵਿਸ਼ੇਸ਼ ਮੀਟਿੰਗ ਬੁਲਾਈ ਗਈ ਸੀ। ਮੀਟਿੰਗ ਦਾ ਜੋ ਮੇਨ ਮੁੱਦਾ ਸੀਗਾ, ਜੋ 27 ਅਕਤੂਬਰ ਨੂੰ ਵਾਲਮੀਕ ਤੀਰਥ ਗਿਆਨ ਆਸ਼ਰਮ ਦੇ ਸੰਤ ਸਤਿਗੁਰੂ ਗਰਧਾਈ ਨਾਥ ਮਹਾਰਾਜ ਜੀ ਵੱਲੋਂ, ਸੰਤ ਸਤਿਗੁਰੂ ਸੇਵਕਨਾਥ ਜੀ ਮਹਾਰਾਜ ਵੱਲੋਂ, ਸੰਤ ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ ਵੱਲੋਂ ਔਰ ਪੂਰੇ ਭਾਰਤ ਦੇ ਸਮੁੱਚੇ ਵਾਲਮੀਕੀ ਸਮਾਜ ਦੇ ਸੰਤ ਮਹਾਂਪੁਰਸ਼ਾਂ ਵੱਲੋਂ ਤੇ ਵਾਲਮੀਕੀ ਸਮਾਜ ਵੱਲੋਂ ਵਾਲਮੀਕ ਤੀਰਥ ਤੇ ਜੋ ਜਿਹੜਾ 9 ਸਾਲ ਤੋਂ ਸਾਡਾ ਕੌਮੀ ਨਿਸ਼ਾਨ, ਜਿਹੜਾ ਤੀਰਥਮਾਨ ਵਾਲਾ ਨਿਸ਼ਾਨ ਨਹੀਂ ਚੜ੍ਹਿਆ ਸੀਗਾ, ਔਰ ਉਸ ਦਿਨ ਜਿਹੜਾ ਉਹ ਸਮੁੱਚੇ ਵਾਲਮੀਕੀ ਸਮਾਜ ਦੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਤੇ ਸਮੁੱਚੇ ਵਾਲਮੀਕੀ ਸਮਾਜ ਵੱਲੋਂ 27 ਅਕਤੂਬਰ ਨੂੰ ਨਿਸ਼ਾਨ ਸਾਹਿਬ ਦੀ ਰਸਮ ਜਿਹੜੀ ਉਹ ਪੂਰੀ ਕਰ ਦਿੱਤੀ ਗਈ ਸੀ। ਉਸ ਦੇ ਵਿਰੋਧ ਦੇ ਵਿੱਚ 29 ਤਰੀਕ ਨੂੰ ਭਾਵਾ ਦਸ ਵੱਲੋਂ ਰਤਨ ਰਾਵਣ ਜੀ ਜਾਂ ਆਦਸ ਦੇ ਜਿਹੜੇ ਹੈਗੇ ਆ ਰਤਨ ਰਾਵਣ ਜੀ, ਉਹਨਾਂ ਨੇ ਜਿਹੜਾ 29 ਅਕਤੂਬਰ ਨੂੰ ਭੰਡਾਰੀ ਪੁਲ ਦੇ ਉੱਤੇ ਇਕੱਠ ਕੀਤਾ।
ਉਸ ਇਕੱਠ ਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਦੇ ਖਿਲਾਫ ਬਹੁਤ ਘਟੀਆ ਤੇ ਮਾੜੀ ਸ਼ਬਦਾਵਲੀ ਜਿਹੜੀ ਉਹ ਵਰਤੀ ਗਈ ਔਰ ਸਾਡੇ ਵੱਲੋਂ ਕੰਪਲੇਂਟ ਵੀ ਕੀਤੀ ਗਈ, ਜਿਹੜਾ ਸ਼ਖਸਾਂ ਨੇ ਸੰਤਾਂ ਮਹਾਂਪੁਰਸ਼ਾਂ ਦੇ ਖਿਲਾਫ ਜਿਹੜਾ ਉਹ ਭੱਦੀ ਸ਼ਬਦਾਵਲੀ ਵਰਤੀ ਔਰ ਹਜੇ ਤੱਕ ਉਹਨਾਂ ਦੇ ਖਿਲਾਫ ਕਾਰਵਾਈ ਨਾ ਹੋਣ ਦਾ ਕਾਰਨ ਫਿਰ ਦੁਬਾਰਾ ਲੁਧਿਆਣੇ ਦੇ ਵਿੱਚ 8 ਤਰੀਕ ਨੂੰ ਜਿਹੜਾ ਉਹਨਾਂ ਨੇ ਮੀਟਿੰਗ ਬੁਲਾਈ, ਉਹਦੇ ਵਿੱਚ ਜਿਹੜਾ ਆਰਐਸਐਸ ਦੇ ਰਤਨ ਰਾਵਣ ਜੀ ਆ, ਉਹਨਾਂ ਦੇ ਸ਼ਬਦ ਮੈਂ ਦੱਸਣ ਲੱਗਾ ਕਿ ਕੀ ਸੀਗੇ। ਉਹਨਾਂ ਦੇ ਸ਼ਬਦ ਸੀਗੇ ਕਿ ਜਿਹੜੇ ਸੰਤ ਆ, ਉਹ ਜਿਹੜਾ ਤੀਰ ਕਮਾਨ ਵਾਲਾ ਨਿਸ਼ਾਨ ਆ, ਉਹ ਆਪੇ ਹੀ ਸੁਲ੍ਹਾ ਨਾਲ ਜਿਹੜਾ ਉਹ ਉਹਨੂੰ ਪਰੇ ਕਰ ਲੈਣ, ਨਹੀਂ ਤੇ ਜਿਹੜੇ ਯੋਧੇ ਆ ਉਹ ਪਰੇ ਕਰਨ ਵਾਸਤੇ ਪੈਦਾ ਹੋ ਜਾਣਗੇ। ਔਰ ਫਿਰ ਜਿਹੜਾ ਉਹ ਪ੍ਰੋਗਰਾਮ ਦਿੰਦਾ ਕਿ 30 ਤਰੀਕ ਨੂੰ ਜਿਹੜਾ ਉੱਥੇ ਪਸ਼ਚਾਤਾਪ ਜਿਹੜਾ ਉਹ ਕੀਤਾ ਜਾਊਗਾ। ਪਰ ਮੈਂ ਇਹ ਕਹਿਣਾ ਚਾਹੁੰਦਾ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਕਿ ਜਿਹੜਾ ਇਨਸਾਨ ਇੱਕ ਕੌਮੀ ਨਿਸ਼ਾਨ ਨੂੰ ਜਿਹੜਾ ਵਾਲਮੀਕ ਤੀਰਥ ਦੇ ਉੱਤੇ ਜੁਗਾਂ ਜੁਗੰਤਰਾਂ ਤੋਂ ਜਿਹੜਾ ਪੂਰੇ ਭਾਰਤ ਦੇਸ਼ ਦੇ ਸੰਤ ਮਹਾਂਪੁਰਸ਼ਾਂ ਵੱਲੋਂ ਔਰ ਪੂਰੀ ਕੌਮ ਵੱਲੋਂ ਚੜਾਇਆ ਗਿਆ, ਉਹਨੂੰ ਪਰੇ ਕਰਨ ਵਾਸਤੇ ਜਿਹੜਾ ਉਹ ਲਾਈਵ ਜਿਹੜਾ ਉਹ ਬੋਲ ਰਿਹਾ ਔਰ ਉਹਦੇ ਖਿਲਾਫ ਪਹਿਲੋਂ ਵੀ ਜਿਹੜਾ ਉਹ ਕੰਪਲੇਂਟ ਜਿਹੜਾ ਉਹ ਦਿੱਤੀ ਹੋਈ ਆ, ਉਹਦੇ ਖਿਲਾਫ ਜਿਹੜਾ ਉਹ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਲਦ ਤੋਂ ਜਲਦ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਉਹਨਾਂ ਦੇ ਜਿਹੜਾ ਅਰੈਸਟਾਂ ਪਾਈਆਂ ਜਾਣ ਔਰ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਜਿਹੜਾ ਕੌਮੀ ਨਿਸ਼ਾਨ ਨੂੰ ਪਰੇ ਕਰਨ ਦੀ, ਕੌਮੀ ਨਿਸ਼ਾਨ ਨੂੰ ਹਟਾਉਣ ਦੀ ਜਿਹੜਾ ਉਹ ਸ਼ਰੇਆਮ ਬਿਆਨ ਦੇ ਰਿਹਾ ਆ, ਉਹ ਜਿਹੜਾ ਉਹ ਅਤੀ ਨਿੰਦਣਯੋਗ ਆ। ਔਰ ਇਸ ਗੱਲ ਨੂੰ ਪੂਰਾ ਸਮੁੱਚਾ ਵਾਲਮੀਕੀ ਸਮਾਜ ਜਿਹੜਾ ਉਹ ਕਿਸੇ ਵੀ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕਰੂਗਾ। ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਅੱਜ ਜਿਹੜਾ ਸੰਤਾਂ ਮਹਾਂਪੁਰਸ਼ਾਂ ਦੀ ਹਾਜ਼ਰੀ ਵਿੱਚ 30 ਤਰੀਕ ਦਾ ਹੀ ਜੇ ਇਹਨਾਂ ਨੇ ਪਸ਼ਚਾਤਾਪ ਦਾ ਜਿਹੜਾ ਉਹ 30 ਤਰੀਕ ਦਾ ਪ੍ਰੋਗਰਾਮ ਰੱਖਿਆ, ਤਾਂ ਸੰਤਾਂ ਮਹਾਂਪੁਰਸ਼ਾਂ ਵੱਲੋਂ ਵੀ ਜਿਹੜਾ ਉਹ ਕੌਮ ਨੂੰ ਸੱਦਾ ਦੇ ਦਿੱਤਾ ਹੈ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਸਮੁੱਚਾ ਵਾਲਮੀਕੀ ਸਮਾਜ ਆਪਣੇ ਨਿਸ਼ਾਨ ਦੀ ਰਾਖੀ ਵੀ ਕਰ ਸਕਦਾ ਤੇ ਉਹ ਤੀਰ ਕਮਾਨ ਵਾਲੇ ਨਿਸ਼ਾਨ ਦੇ ਸਨਮਾਨ ਦੇ ਵਿੱਚ ਜਿਹੜਾ ਉਹ ਪ੍ਰੋਗਰਾਮ ਜਿਹੜਾ ਕੀਤਾ ਜਾ ਰਿਹਾ। ਸਮੁੱਚੇ ਵਾਲਮੀਕੀ ਸਮਾਜ ਨੂੰ ਮੇਰੀ ਅਪੀਲ ਆ ਕਿ ਜਿਹੜਾ ਉਹ ਵੱਡੀ ਗਿਣਤੀ ਦੇ ਵਿੱਚ ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਵਿੱਚੋਂ ਜਿਹੜਾ ਬੱਸਾਂ ਸਾਧਨਾਂ ਰਾਹੀਂ ਜਿਹੜਾ ਉਹ ਤੀਰ ਕਮਾਨ ਵਾਲੇ ਨਿਸ਼ਾਨ ਲੈ ਕੇ ਔਰ ਸਿਰਾਂ ਦੇ ਉੱਤੇ ਲਾਲ ਨਿਸ਼ਾਨ ਬੰਨ੍ਹ ਕੇ ਵਾਲਮੀਕ ਤੀਰਥ ਗਿਆਨ ਆਸ਼ਰਮ ਸ੍ਰੀ ਲਾਲ ਤਖਤ ਦੇ ਸਾਹਿਬ ਦੇ ਉੱਤੇ ਪਹੁੰਚੋ। ਧੰਨਵਾਦ।
ਵਾਲਮੀਕੀ, ਹਰ ਹਰ ਵਾਲਮੀਕੀ। ਸਤਿਗੁਰ ਗਿਆਨ ਜੀ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ। ਇੱਕ ਕੌਮ ਨੇ ਇਤਿਹਾਸ ਲਿਖਿਆ ਹੈ 27 ਅਕਤੂਬਰ ਦਾ, ਜਿਹਦੇ ਤੇ 9 ਸਾਲਾਂ ਬਾਅਦ ਮੰਦਿਰ ਦੇ ਉੱਤੇ ਨਿਸ਼ਾਨ ਸਾਹਿਬ ਲੱਗਿਆ। ਅਸੀਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ, ਖਾਸ ਤੌਰ ਤੇ ਸੰਤ ਸਮਾਜ ਨੂੰ, ਜਿਹਨੇ ਅਪਾਰ ਕਿਰਪਾ ਦੇ ਨਾਲ ਪੂਰੀ ਵਿਧੀ ਮੁਤਾਬਕ ਸ਼ਰਧਾ ਦੇ ਨਾਲ ਨਿਸ਼ਾਨ ਸਾਹਿਬ ਚਾੜ੍ਹਿਆ ਗਿਆ। ਕੋਈ ਬੇਅਦਬੀ ਨਹੀਂ ਹੋਈ, ਸਾਰਿਆਂ ਨੇ ਸਤਿਕਾਰ ਕੀਤਾ, ਨਮਸਕਾਰ ਕੀਤਾ। ਕੁਝ ਲੋਕ ਪਹਿਲਾਂ ਵੀ ਚੁਣੌਤੀਆਂ ਦਿੰਦੇ ਰਹੇ ਆ, ਹੁਣ ਫਿਰ ਉਹਨਾਂ ਚੁਣੌਤੀ ਦਿੱਤੀ 30 ਤਰੀਕ ਨੂੰ। ਜੇ ਉਹਨਾਂ ਪਛਤਾਪ ਕਰਨਾ, ਉਪਵਨ ਵਿੱਚ ਜਾ ਕੇ ਕਰਨ। ਇਹ ਭਗਵਾਨ ਵਾਲਮੀਕ ਮਹਾਰਾਜ ਦਾ ਮੰਦਿਰ ਹੈ, ਇਹ ਸੰਤ ਸਮਾਜ ਦਾ ਮੰਦਿਰ ਹੈ। ਇਹ ਉਹ ਮੰਦਿਰ ਜਿੱਥੇ ਸਤਿਗੁਰੂ ਗਿਆਨਨਾਥ ਜੀ ਨੇ ਮਹਾਰਾਜ ਸਾਰੀ ਜ਼ਿੰਦਗੀ ਤਪ ਕੀਤਾ, ਲੋਕਾਂ ਨੂੰ ਆਸ਼ੀਰਵਾਦ ਦਿੱਤਾ। ਉਸ ਦਿਨ ਸਨਮਾਨ ਸਮਾਰੋਹ ਰੱਖਿਆ ਗਿਆ। ਸੰਤ ਸਮਾਜ ਉਹਨਾਂ ਯੋਧਿਆਂ ਨੂੰ ਸਨਮਾਨ ਕਰਨਗੇ ਜਿਨ੍ਹਾਂ ਨੇ ਦੇਸ਼ ਕੌਮ ਦੀ ਅਤੇ ਪਾਵਨ ਵਾਲਮੀਕੀ ਤੀਰਥ ਵਾਸਤੇ ਯੋਗਦਾਨ ਦਿੱਤਾ ਹੈ। ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦੇ ਵਾਲਮੀਕੀ ਯੋਧਿਆਂ ਦਾ, ਜਿਨ੍ਹਾਂ ਨੇ ਅਣਖ ਦੇ ਨਾਲ, ਸਤਿਕਾਰ ਦੇ ਨਾਲ ਉਹ ਨਿਸ਼ਾਨ ਸਾਹਿਬ ਨੂੰ ਲਗਾਇਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਵੇਰੇ ਠੀਕ 10 ਵਜੇ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਸ਼ਾਂਤਮਈ ਢੰਗ ਦੇ ਨਾਲ ਪ੍ਰੋਗਰਾਮ ਚੱਲੇਗਾ। ਸਾਡੇ ਸਾਰੇ ਪ੍ਰਬੰਧ ਠੀਕ ਹਨ, ਜਿਹਦੇ ਨਾਲ ਕਿ ਕੌਮ ਨੂੰ ਇੱਕ ਸੰਦੇਸ਼ ਜਾਣਾ ਹੈ ਕਿ ਕੌਮੀ ਇਤਿਹਾਸ ਜਿਹੜਾ ਲਿਖਿਆ ਜਾ ਰਿਹਾ, ਉਹਦੇ ਵਿੱਚ 30 ਅਕਤੂਬਰ ਦਾ ਨਾਂ ਵੀ ਸੁਨਹਿਰੇ ਅੱਖਰਾਂ ਵਿੱਚ ਲਿਖਿਆ ਜਾਏਗਾ। 27 ਤਰੀਕ ਵਾਲੇ ਦਿਨ, 27 ਅਕਤੂਬਰ ਨੂੰ ਤਾਂ ਹਮੇਸ਼ਾ ਹੀ ਮੇਲੇ ਦੀ ਇੱਕ ਪੋਜੀਸ਼ਨ ਬਣਿਆ ਕਰੇਗੀ। ਮੈਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ ਮਹਾਰਾਜ ਜੀ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ, ਸਤਿਗੁਰੂ ਹਰੀਨਾਥ ਜੀ ਮਹਾਰਾਜ ਕੀ ਜੈ, ਸਤਿਗੁਰੂ ਬੂਟਾਨਾਥ ਜੀ ਮਹਾਰਾਜ ਕੀ ਜੈ, ਸਤਿਗੁਰੂ ਪੂਰਨਾਥ ਜੀ ਮਹਾਰਾਜ ਕੀ ਜੈ। ਗੁਰੂ ਪਿਆਰੇ, ਜੋ ਅੱਜ 12 ਤਰੀਕ ਦੀ ਮੀਟਿੰਗ ਹੋਈ ਆ, ਇਹ ਜੋ 30 ਤਰੀਕ ਨੂੰ ਵਾਲਮੀਕ ਤੀਰਥ 27 ਤਰੀਕ ਨੂੰ ਜਿਹੜਾ ਨਿਸ਼ਾਨ ਸਾਹਿਬ ਚੜ੍ਹਾਇਆ ਗਿਆ ਸੀ, ਉਹਦੀ ਖੁਸ਼ੀ ਦੇ ਸੰਬੰਧ ਵਿੱਚ ਸਭ ਸੰਗਤਾਂ ਨੂੰ ਇੱਕ ਸੱਦਾ ਪੱਤਰ ਦਿੱਤਾ ਗਿਆ ਕਿ 30 ਤਰੀਕ ਨੂੰ ਸ਼ੁਕਰਗੁਜ਼ਾਰ ਕੀਤਾ ਜਾਏਗਾ ਉਹਨਾਂ ਯੋਧਿਆਂ ਦਾ ਔਰ ਸੰਤ ਸਮਾਜ ਦਾ, ਜਿਨ੍ਹਾਂ ਨੇ ਆਪਣੇ ਇਸ ਤੀਰਥ ਦੇ ਉੱਪਰ, ਵਾਲਮੀਕ ਮਹਾਰਾਜ ਦੇ ਤੀਰਥ ਦੇ ਉੱਪਰ ਨਿਸ਼ਾਨ ਸਾਹਿਬ ਲਾ ਕੇ ਉਹਨਾਂ ਨੇ ਇੱਕ ਸੇਵਾ, ਬਹੁਤ ਵੱਡੀ ਸੇਵਾ ਕਮਾਈ ਆ। ਉਹਨਾਂ ਨੂੰ ਸਨਮਾਨਿਤ ਕਰਕੇ ਜਿਹੜਾ ਉਹਨਾਂ ਨੂੰ ਖੁਸ਼ਹਾਲ ਕੀਤਾ ਜਾਏਗਾ। ਸਭ ਸੰਗਤਾਂ ਨੂੰ ਸੱਦਾ ਪੱਤਰ ਦਿੰਦੇ ਆ ਵੀ ਜਿੰਨੇ ਵੀ ਵਾਲਮੀਕ ਸਮਾਜ ਨੂੰ ਲੋਕ ਮੰਨਣ ਵਾਲੇ, ਵਾਲਮੀਕ ਮਹਾਰਾਜ ਨੂੰ ਮੰਨਣ ਵਾਲੇ ਨੇ, ਜਿਨ੍ਹਾਂ ਨੇ ਸ਼ੁਰੂ ਤੋਂ ਲੈ ਕੇ ਹੀ ਪਿੰਡਾਂ, ਨਗਰਾਂ, ਸ਼ਹਿਰਾਂ ਦੇ ਵਿੱਚ ਵੀ ਲਾਲ ਨਿਸ਼ਾਨ ਦੇ ਜਿਹੜੇ ਗੁਰੂਆਂ ਦੇ ਨਿਸ਼ਾਨ ਲਾਏ ਨੇ, ਉਹਨਾਂ ਨੂੰ ਜ਼ਿਆਦਾ ਖੁਸ਼ੀ ਹੋਣੀ ਚਾਹੀਦੀ ਆ ਕਿ ਸਾਡੇ ਤੀਰਥ ਦੇ ਉੱਪਰ ਨਿਸ਼ਾਨ ਸਾਹਿਬ ਲੱਗਾ। ਸਭ ਪਹੁੰਚ ਕੇ, ਜਿਹੜਾ 27 ਨੂੰ ਨਹੀਂ ਪਹੁੰਚੇ, ਉਹ 30 ਤਰੀਕ ਨੂੰ ਪਹੁੰਚ ਕੇ ਇਹ ਸੇਵਾ ਦਾ ਫਲ ਜ਼ਰੂਰ ਲੈ ਲੈਣ ਆ ਕੇ, ਨਾਲੇ ਸਨਮਾਨਿਤ ਲੈ ਲੈਣ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਸਤਿਗੁਰੂ ਗਿਆਨਨਾਥ ਜੀ ਮਹਾਰਾਜ।
ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਹਰੀਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਬੂਟਾਨਾਥ ਜੀ ਮਹਾਰਾਜ ਕੀ ਜੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਅੱਜ ਅਹਿਮ ਮੀਟਿੰਗ ਸੰਤਾਂ ਮਹਾਂਪੁਰਸ਼ਾਂ ਤੇ ਜਥੇਬੰਦੀਆਂ ਦੇ ਆਗੂਆਂ ਦੀ ਹੋਈ ਹੈ, ਉਹਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ ਜੋ ਕਿ 30 ਤਰੀਕ ਨੂੰ ਤੀਰਥ ਤੇ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਪਹੁੰਚੋ। ਜੋ ਕਿ ਲਾਲ ਰੰਗ ਤੀਰ ਕਮਾਨ ਵਾਲਾ ਨਿਸ਼ਾਨ ਚੜ੍ਹਾਇਆ ਗਿਆ ਸੀ, ਉਸ ਦੇ ਸੰਬੰਧ ਵਿੱਚ ਜੋ ਸਾਡੇ ਯੋਧੇ ਸੀ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ ਅਤੇ ਜੋ ਵਿਰੋਧੀਆਂ ਵੱਲੋਂ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਕਰਕੇ ਸੰਤਾਂ ਮਹਾਂਪੁਰਸ਼ਾਂ ਦੇ ਖਿਲਾਫ ਅਪਸ਼ਬਦ ਬੋਲੇ ਗਏ ਹੈ, ਸਮੂਹ ਸਾਧ ਸੰਗਤ ਜੀ ਨੂੰ ਬੇਨਤੀ ਹੈ ਕਿ ਆਪਾਂ ਉਹਨਾਂ ਤੇ FIR ਕਰਾਉਣੀ ਹੈ, ਉਹਨਾਂ ਦੋਸ਼ੀਆਂ ਨੂੰ ਆਪਾਂ ਸਲਾਖਾਂ ਦੇ ਪਿੱਛੇ ਭੇਜਣਾ ਹੈ। ਤੇ ਆਪਣੇ ਸਮੂਹ ਸੰਗਤਾਂ ਨੂੰ ਬੇਨਤੀ, ਤੀਰਥ ਤੇ ਪਹੁੰਚ ਕੇ ਆਪਣੀ ਮਾਨ ਮਰਿਆਦਾ ਦੀ ਗੱਲ ਨੂੰ ਰੱਖੀਏ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਠੀਕ। ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਅੱਜ 12 ਤਰੀਕ ਸਤਿਗੁਰੂ ਗਿਆਨਨਾਥ ਆਸ਼ਰਮ ਦੇ ਵਿੱਚ ਜਿਹੜੀ ਤਮਾਮ ਜਥੇਬੰਦੀਆਂ ਦੀ ਤੇ ਸੰਤ ਸਮਾਜ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਜਿਹੜਾ ਉਹ ਨਿਰਣਾ ਲਿਆ ਗਿਆ ਕਿ ਜੋ 8 ਤਰੀਕ ਨੂੰ ਕੋਈ ਸਾਥੀ ਜਿਹੜੇ ਉਹ ਸੰਤਾਂ, ਸਾਡੇ ਮਹਾਂਪੁਰਸ਼ਾਂ ਦੇ ਜੋ ਭਾਰਤ ਦੇ ਕੋਨੇ-ਕੋਨੇ ਚੋਂ ਆਏ ਸੀ, ਉਹਨਾਂ ਸਾਰਿਆਂ ਸੰਤਾਂ ਦੇ ਉਹ ਖਿਲਾਫ ਬੋਲੇ ਨੇ। ਇਸ ਸੰਗਤ ਨੂੰ ਦੇ ਵਿੱਚ ਫੈਸਲਾ ਆਇਆ ਕਿ ਉਹਨਾਂ ਦੇ ਉੱਤੇ ਜਿਹੜੀ ਉਹ 30 ਤਰੀਕ ਤੋਂ ਪਹਿਲੋਂ ਪਹਿਲੋਂ ਜਿਹੜੀ ਉਹਨਾਂ ਦੇ FIR ਹੋਣੀ ਚਾਹੀਦੀ ਆ। ਤੇ ਦੂਜਾ ਜਿਹੜਾ ਸੰਦੇਸ਼ ਜਿਹੜਾ ਉਹ ਪਾਵਨ ਵਾਲਮੀਕ ਤੀਰਥ ਵੱਲੋਂ ਤੇ ਗਿਆਨ ਆਸ਼ਰਮ ਵੱਲੋਂ ਜਿਹੜਾ ਸੰਗਤ ਨੂੰ ਲਾਇਆ ਗਿਆ ਕਿ 30 ਤਰੀਕ ਨੂੰ ਪਾਵਨ ਵਾਲਮੀਕ ਤੀਰਥ ਦੇ ਉੱਤੇ ਪਹੁੰਚਣਾ, ਕਿ ਜਿਹਨੇ ਵੀ 27 ਤਰੀਕ ਨੂੰ ਪਾਵਨ ਵਾਲਮੀਕ ਤੀਰਥ ਦੇ ਉੱਤੇ ਝੰਡੇ ਦੇ ਸਨਮਾਨਿਤ ਦੇ ਵਿੱਚ ਆਏ ਤੇ 30 ਤਰੀਕ ਨੂੰ ਉਹਨਾਂ ਨੂੰ ਸਾਰੀ ਜਥੇਬੰਦੀਆਂ ਨੂੰ ਔਰ ਸੰਤ ਸਮਾਜ ਨੂੰ ਜਿਹੜਾ ਉਹ ਸਨਮਾਨਿਤ ਕੀਤਾ ਜਾਏਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।